ਵੀ ਜਿਹੜਾ ਇੱਧਰ ਡੀ ਸੀ ਸਾਹਿਬ ਵੀ ਬਦਲਤਾ, ਵਿਜੀਲੈਂਸ ਦਾ ਮੁਖੀ ਵੀ ਬਦਲਤਾ, ਹੋਰ ਵੀ ਕਈ ਚੀਜ਼ਾਂ ਹੋ ਰਹੀਆਂ ਨੇ, ਹੁਣ ਕੁਛ ਚਿੱਠੀਆਂ ਪੱਤਰ ਵੀ ਭੇਜੇ ਜਾ ਰਹੇ ਨੇ, ਐਸ ਐਸ ਪੀਜ਼ ਨੂੰ ਦਿੱਤੇ ਜਾ ਰਹੇ ਨੇ। ਇਹ ਸਾਰੇ ਐਕਸ਼ਨਸ ਅਚਾਨਕ ਕਿਉਂ? ਜਾਂ ਤਾਂ ਇਹ ਕੋਈ ਨਵੇਂ ਮਾਡਲ, ਜਿਹੜੇ ਨਵੇਂ ਮਾਡਲ ਦੀ ਗੱਲ ਕਰਦੇ ਸੀ ਉਸ ਨੂੰ ਕੋਈ ਸੁਧਾਰਨ ਵਾਸਤੇ ਕੁਛ ਕਰ ਰਹੇ ਨੇ, ਜਾਂ ਫਿਰ ਇਸ ਪਾਵਰ ਦੇ ਪਿੱਛੇ ਕਰੰਟ ਕਿਤੋਂ ਹੋਰ ਆ ਰਿਹਾ?
ਨਹੀਂ, ਦੇਖੋ, ਹੋ ਸਕਦਾ ਕਿਉਂਕਿ Arvind Kejriwal ਹੋਰਾਂ ਨੇ ਇੱਕ ਤੇ ਵਿਧਾਇਕਾਂ ਨਾਲ ਮੁਲਾਕਾਤ ਕੀਤੀ, ਜਿਸ ਨੂੰ ਇੱਕ ਸੰਖੇਪ ਮੀਟਿੰਗ ਕਿਹਾ ਜਾ ਸਕਦਾ ਹੈ, ਪਰ ਉਸ ਤੋਂ ਬਾਅਦ ਜਿਹੜੀ ਪੰਜਾਬੀਆਂ ਨੇ ਗੱਲ ਜ਼ਿਆਦਾ ਗੌਲੀ ਨਹੀਂ, ਉਹ ਇਹ ਸੀ ਕਿ ਇਹਨਾਂ ਨੇ ਜ਼ਿਲ੍ਹਿਆਂ ਦੇ ਇੰਚਾਰਜ ਉੱਥੇ ਸੱਦੇ ਆ ਦਿੱਲੀ।
ਜੀ। ਹੂੰ ਜੀ।
ਜਿਹੜੇ ਜ਼ਿਲ੍ਹਿਆਂ ਦੇ ਇੰਚਾਰਜ ਹੁੰਦੇ ਨਾ, ਮੈਂ ਤੁਹਾਨੂੰ ਇੱਕ ਚੀਜ਼ ਦੱਸ ਦੇਵਾਂ, ਵਿਧਾਇਕ ਦਾ ਵੀ ਹਾਲੇ ਹਿਸਾਬ ਕਿਤਾਬ ਹੋਰ ਹੁੰਦਾ, ਮੰਤਰੀ ਦਾ ਵੀ ਹੋਰ ਹੁੰਦਾ।
ਹੂੰ
ਜਿਹੜੇ ਇਹ ਹੁੰਦੇ ਆ ਨਾ ਇੰਚਾਰਜ ਇਹਨਾਂ ਦੇ, ਜ਼ਿਆਦਾਤਰ ਇਹਨਾਂ ਦੇ ਉਹ ਉਹ ਕਹਿ ਲਓ ਕਿ ਜੋ ਮੁੱਢਲੇ ਦੌਰ ਦੇ ਇਹਨਾਂ ਦੇ ਵਲੰਟੀਅਰ ਟਾਈਪ ਦੇ ਹੁੰਦੇ ਆ, ਕੈਡਰ ਵਫਾਦਾਰ ਪਾਰਟੀ ਦੇ, ਜ਼ਿਆਦਾਤਰ ਉਹ ਬੰਦੇ ਹੁੰਦੇ ਆ।
ਜੀ, ਹੂੰ ਜੀ, ਜਮਾਂ ਗਰਾਊਂਡ ਲੈਵਲ 'ਚ ਵਿਚਰਨ ਵਾਲੇ ਜਿਹੜੇ।
ਸਰਕਲਾਂ 'ਚ ਆ ਗਏ ਜਾਂ ਜ਼ਿਲ੍ਹੇ 'ਚ ਆ ਗਏ, ਜ਼ਿਆਦਾਤਰ ਉਹ ਹੀ ਬੰਦੇ ਹੁੰਦੇ ਆ, ਯਾਨੀ ਮੌਕਾ ਪ੍ਰਸਤ ਨਹੀਂ, ਆਪਦਾ ਬੈਠੇ ਆ, ਕੰਮ ਕਰਦੇ ਆ।
ਜੀ। ਹੂੰ ਹੂੰ
ਜਿਹੜੇ ਇਹ ਬੰਦੇ ਗਏ ਨੇ, ਕੁਝ ਚੀਜ਼ਾਂ ਇਹਨਾਂ ਨੇ ਵੀ ਦੱਸੀਆਂ ਨੇ ਕਿ ਬਈ ਆਹ ਕੁਝ ਗਲਤ ਹੋ ਰਿਹਾ।
ਹੂੰ
ਤੇ ਵਿਧਾਇਕਾਂ ਬਾਰੇ ਤੇ ਆਪਾਂ ਨੂੰ ਪਤਾ ਹੀ ਸੀ ਕਿ ਕੁਝ ਵਿਧਾਇਕ ਜਿਹੜੇ ਆ ਉਹ ਮੌਜੂਦਾ ਪ੍ਰਸ਼ਾਸਨ ਦੇ ਵਿੱਚ ਸਰਕਾਰੀ ਜੋ ਤੰਤਰ ਹੈ ਉਹਦੇ ਨਾਲ ਕਿਤੇ ਨਾ ਕਿਤੇ ਨਾ ਖੁਸ਼ ਨੇ।
ਹੂੰ ਜੀ ਬਿਲਕੁਲ।
ਕੁਝ ਵਿਧਾਇਕਾਂ ਦੀ ਆਪਾਂ ਗੱਲ ਕੀਤੀ ਸੀਗੀ, ਉਹਨਾਂ ਦੇ ਵਿੱਚੋਂ ਇਹ ਜਿਹੜੇ ਮੁਕਤਸਰ ਵਾਲੇ ਵਿਧਾਇਕ, ਉਹ ਤੇ ਤੁਹਾਨੂੰ ਪਤਾ ਹੀ ਹੁਣ, ਉਹਨਾਂ ਨੇ ਤਾਂ ਕੱਲ ਆਫੀਸ਼ੀਅਲੀ ਸਟੇਟਮੈਂਟ ਦਿੱਤਾ।
ਹੂੰ ਹੂੰ
ਡੀਸੀ ਮੁਅੱਤਲ ਹੋਣ ਤੋਂ ਬਾਅਦ ਜਗਦੀਪ ਸਿੰਘ ਜੀ ਆ ਜਿਹੜੇ, ਇਹਨਾਂ ਨੇ ਬਕਾਇਦਾ ਸਟੇਟਮੈਂਟ ਦਿੱਤਾ ਕਿ ਚੰਗਾ ਹੋਇਆ।
ਹੂੰ
ਜਿਵੇਂ ਆਪਾਂ ਕਹਿੰਦੇ ਆ ਨਾ ਕਿ ਚੰਗਾ ਹੋਇਆ ਦਾ ਮੱਕੂ ਠੱਪਿਆ ਗਿਆ, ਇਹਨੇ ਪਿੰਡ ਨੂੰ ਬੜਾ ਦੁੱਖ ਦਿੱਤਾ ਹੈ, ਤਾਂ ਉਹਨਾਂ ਨੇ ਖੁਸ਼ੀ ਮਨਾਈ ਆ।
ਜੀ। ਹੂੰ ਹੂੰ
ਸੁਣਿਆ ਤੂੰ ਸਾਡੇ ਉਜੜਨ ਦੇ ਖੁਫੀਆ ਜਸ਼ਨ ਮਨਾਏ ਨੇ। ਖੁਫੀਆ ਨਹੀਂ, ਇੱਥੇ ਪੂਰੇ ਜ਼ਗਜ਼ਾਰ ਜਸ਼ਨ ਹੋਇਆ।
ਨਾ ਜੀ।
ਹੁਣ ਇਸੇ ਤਰ੍ਹਾਂ ਅੱਜ ਕੋਈ ਸੱਜਣ ਦੱਸ ਰਿਹਾ ਸੀ ਕਿ ਜਿਹੜੇ ਡੀਸੀ ਸਾਹਿਬ ਸੀ ਤੇ ਬਸ ਗਿੱਦੜਬਾਹੇ ਵਾਲਿਆਂ ਨਾਲ ਚੰਗੀ ਬਣਦੀ ਸੀ ਇੱਕ, ਬਾਕੀਆਂ ਦੀ ਤੇ ਕਿਸੇ ਦੀ ਗੱਲ ਹੀ ਨਹੀਂ ਸੀ ਸੁਣਦੇ।
ਹੂੰ ਸੁਣਦੀ ਨਹੀਂ ਸੀ ਜੀ।
ਐਸਾ ਮੈਂ ਸੁਣਿਆ ਡੀਸੀ ਸਾਹਿਬ ਬਾਰੇ, ਮੇਰਾ ਕੋਈ ਵਾਹ ਵਾਸਤਾ ਨਹੀਂ ਰਿਹਾ, ਐਵੇਂ ਮੈਂ ਇਮਾਨਦਾਰੀ ਨਾਲ ਕਹਾਂ, ਮੈਨੂੰ ਪਤਾ ਨਹੀਂ ਹੈ, ਪਰ ਕਿਸੇ ਚਰਚਾਵਾਂ ਕਈ ਕਿਸਮ ਦੇ ਨੇ।
ਹੂੰ ਹੂੰ ਹੂੰ
ਕੋਈ ਕਹਿ ਰਿਹਾ ਜੀ ਕਿ ਦਰਵਾਜ਼ੇ ਭੇਜੇ ਸਨ, ਪਟਿਆਲੇ ਹੁੰਦੇ ਸੀਗੇ ਜਦੋਂ, ਉਦੋਂ ਵੀ ਵਿਵਾਦ ਇਹ ਉਪਜਿਆ ਕਿ ਉਹ ਪੱਚੀ ਕਿਲੋ ਚਾਂਦੀ ਉਹਦੇ ਚੋਂ ਗਾਇਬ ਹੋਈ, ਗਿਲਟ ਫਿੱਟ ਕਰ ਦਿੱਤਾ ਗਿਆ।
ਜੀ। ਹੂੰ ਹੂੰ
ਕੁਛ ਇੱਥੇ ਦੀਆਂ ਰਿਪੋਰਟਾਂ ਨੇ ਮੁਕਤਸਰ ਤੋਂ ਕਿ ਜੋ ਆਰਮ ਲਾਇਸੈਂਸ ਰੀਨਿਊਅਲ ਹੈ ਉਹਦੇ ਵਿੱਚ ਗੜਬੜ ਝਾਲਾ ਸੀਗਾ।
ਜੀ। ਹੂੰ
ਕੁਛ ਐਨ ਜੀ ਓ ਇਸ ਤਰ੍ਹਾਂ ਦੇ ਆ, ਦੋ ਚਾਰ ਬੰਦੇ ਜਿਨ੍ਹਾਂ ਨੇ ਪੂਰਾ ਦਲਾਲੀ ਤੰਤਰ ਜਿਹੜਾ ਵਿਕਸਿਤ ਕੀਤਾ ਹੋਇਆ ਸੀਗਾ।
ਹੂੰ
ਇਸ ਤਰ੍ਹਾਂ ਮਤਲਬ ਕਿ ਇਹ ਚਰਚਾਵਾਂ ਨੇ ਕੁੱਲ ਮਿਲਾ ਕੇ ਜੋ ਆਪਾਂ ਆਪਣੇ ਜ਼ਿਲ੍ਹੇ 'ਚ ਸੁਣਦੇ ਪਏ ਆ।
ਜੀ।
ਕੁਝ ਰਜਿਸਟਰੀਆਂ ਦਾ ਮਾਮਲਾ ਵੀ ਆ। ਮੈਨੂੰ ਇੱਕ ਮੇਰੇ ਦੋਸਤ ਨੇ ਦੱਸਿਆ, ਮੀਡੀਆ 'ਚ ਨੇ ਉਹ, ਚਲੋ ਕਈ ਵਾਰ ਕੀ ਹੁੰਦਾ ਕਿ ਉਹ ਬਹੁਤਾ ਨਹੀਂ ਬੋਲਦੇ ਹੁੰਦੇ ਪੱਤਰਕਾਰ, ਇੱਕ ਦੂਜੇ ਨੂੰ ਦੱਸ ਦਿੰਦੇ ਆ ਕਿ ਆਹ ਚੀਜ਼ ਪਤਾ ਹੁੰਦਾ ਵੀ ਆਹ ਬੋਲ ਸਕਦਾ ਬੰਦਾ, ਇੱਥੋਂ ਤੱਕ ਗੱਲ ਕਰ ਸਕਦਾ।
ਹੂੰ ਕਈ ਸਾਰੇ ਮਸਲੇ ਜੁੜ ਗਏ ਨਾਲ। ਜੀ। ਹੂੰ
ਉਸਨੇ, ਮੇਰਾ ਸਾਥੀ ਆ, ਉਹ ਮੇਰਾ ਦੋਸਤ ਹੈ, ਉਸਨੇ ਕਿਹਾ ਕਿ ਮਿੰਟੂ ਯਾਰ, ਮੁਕਤਸਰ ਜ਼ਿਲ੍ਹੇ 'ਚ ਸੈਂਕੜੇ ਰਜਿਸਟਰੀਆਂ ਉਸ ਟਾਈਮ ਹੋਈਆਂ ਨੇ ਜਿਸ ਟਾਈਮ ਪੰਜਾਬ 'ਚ ਰਜਿਸਟਰੀਆਂ ਨਹੀਂ ਸੀ ਹੋ ਰਹੀਆਂ।
ਜੀ। ਕਿਆ ਬਾਤ, ਜਿਸ ਟਾਈਮ ਰਜਿਸਟਰੀਆਂ ਬੰਦ ਸੀ ਉਦੋਂ ਵੀ ਹੋਈਆਂ।
ਅੱਜ ਤਾਂ ਕੁਝ ਵੀ ਨਹੀਂ। ਬਿਲਕੁਲ ਜੀ।
ਜੀ।
ਇਹ ਹੁਣ ਪਤਾ ਨਹੀਂ ਫੈਕਟ ਜਿਹੜਾ ਹੈ ਉਹ ਕਿੰਨਾ ਕੁ ਕਹਿ ਲਓ ਪੁਖਤਾ ਹੈ।
ਹੂੰ
ਤਾਂ ਇਸ ਤਰ੍ਹਾਂ ਮਤਲਬ ਕਿ ਫਿਰ ਇਹ ਜੇ ਸਭ ਕੁਝ ਚੱਲਦਾ ਤੇ ਇਹਦਾ ਮਤਲਬ ਇਹ ਆ ਕਿ ਬਈ ਵਿਧਾਇਕ, ਲੋਕਲ ਵਿਧਾਇਕ ਛੱਡੋ, ਸ਼ਾਇਦ ਹੋ ਸਕਦਾ ਬਾਹਰੀ ਵਿਧਾਇਕ ਵੀ ਜਿਹੜੇ ਆ ਉਹ ਵੀ ਨਾ ਖੁਸ਼ ਹੋਣ।
ਜੀ ਜੀ। ਹੂੰ ਜੀ ਜੀ ਬਿਲਕੁਲ।
ਠੀਕ ਹੈ ਨਾ ਜੀ?
ਹੂੰ
ਸੋ ਇਹ ਤੇ ਪੰਗਾ ਜਿਹੜਾ, ਇਹ ਤੇ ਝੰਜਟ ਉਧਰ ਦੀ ਹੈਗੀ ਆ ਕਿ ਡੀਸੀ ਸਾਹਿਬ ਮੁਅੱਤਲ ਕਰ ਦਿੱਤੇ ਗਏ। ਹੁਣ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਇਹਨਾਂ ਨੇ ਸ਼ਾਇਦ ਇਹਨਾਂ ਨੂੰ ਚਾਰਜ ਸ਼ੀਟ ਕਰਨਾ ਹੁੰਦਾ ਨਾ, ਸੈਂਟਰ ਸਰਕਾਰ ਨੂੰ ਦੱਸਣਾ ਹੁੰਦਾ, ਉਹਨਾਂ ਨੇ ਫਿਰ ਪ੍ਰਵਾਨਗੀ ਦੇਣੀ ਹੈ ਜਾਂ ਨਹੀਂ।
ਹੂੰ ਜੀ। ਓਕੇ ਜੀ।
ਪੰਦਰਾਂ ਕੁ ਦਿਨ ਕਿ ਤੀਹ ਦਿਨ ਦਾ ਸਮਾਂ ਉਹਨਾਂ ਦਾ ਹੁੰਦਾ। ਸੋ ਇਹ ਹੁਣ ਪ੍ਰੋਸੀਜਰ ਚੱਲੇਗਾ।
ਹੂੰ
ਵੈਸੇ ਇੱਕ ਉਹ ਜਿਹੜੇ ਸੀ ਕਿ ਤਵਾੜੀ ਸਾਹਿਬ ਫਿਰੋਜ਼ਪੁਰ ਚ, ਉਦੋਂ ਕੈਪਟਨ ਨੇ ਵੀ ਸਸਪੈਂਡ ਕਰ ਦਿੱਤਾ ਸੀ ਤੇ ਚਾਰ ਦਿਨਾਂ ਬਾਅਦ ਉਹ ਬਹਾਲ ਹੋ ਗਏ ਸਨ।
ਹੂੰ ਜੀ ਜੀ ਬਿਲਕੁਲ।
ਇਹ ਵੀ ਹੁਣ ਵੇਖਣਾ ਹੋਏਗਾ ਨਾ ਕਿ ਕੱਲੀ, ਕਿਉਂਕਿ ਸਰਕਾਰ ਨੇ ਕੁਝ ਵੀ ਕਲੀਅਰ ਨਹੀਂ ਕੀਤਾ। ਇਹ ਵੀ ਇਹਦੇ ਵਿੱਚ ਇੱਕ ਹੋਰ ਫੈਕਟ ਹੈ।
ਹੂੰ
ਅਸੀਂ ਜੋ ਮਰਜ਼ੀ ਚਰਚਾਵਾਂ ਅੰਦਰੋਂ ਸੁਣਦੇ ਆ, ਸਾਡੇ ਜ਼ਿਲ੍ਹੇ 'ਚ ਜੋ ਚੱਲਦੀਆਂ ਨੇ, ਅਸੀਂ ਉਹਨਾਂ ਤੇ ਗੱਲ ਜ਼ਰੂਰ ਕਰਦੇ ਹਾਂ, ਬਟ ਇਹ ਆ ਕਿ ਸਰਕਾਰ ਵੱਲੋਂ ਕੋਈ ਪੁਸ਼ਟੀ ਨਹੀਂ ਹੈ ਕਿ ਬਈ ਆਹ ਕੁਝ ਹੋਇਆ।
ਜੀ। ਹੂੰ
ਇਹਨਾਂ ਨੇ ਸਿਰਫ ਇਹੋ ਲਾਈਨ ਲਿਖੀ ਆ ਕਿ ਸ਼ਿਕਾਇਤਾਂ ਮਿਲ ਰਹੀਆਂ ਸਨ। ਸਰ, ਸ਼ਿਕਾਇਤਾਂ ਦਾ ਆਧਾਰ ਕੀ ਹੈ?
ਹੂੰ ਬਿਲਕੁਲ ਕੁਛ
ਚਰਚਾਵਾਂ ਤੇ ਆਪਾਂ ਵੀ ਛੱਤੀ ਸੁਣੀਆਂ, ਆਪਾਂ ਵੀ ਦੱਸ ਦਿੱਤੀਆਂ, ਪਰ ਆਧਾਰ ਕੀ ਆ ਉਹਨਾਂ ਦਾ, ਸਬੂਤ ਕੀ ਹੈ, ਐਵੀਡੈਂਸ ਕੀ ਹੈ?
ਹੂੰ ਜੀ।
ਤਾਂ ਖੈਰ ਇਹ ਤੇ ਹੋਇਆ ਇੱਧਰ ਦਾ ਮਾਮਲਾ, ਜਿੰਨਾ ਕੋ ਅੱਜ ਪੂਰਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀਗਾ।
ਹੂੰ
ਤਾਂ ਦੂਸਰਾ ਜਿਹੜਾ ਵਿਜੀਲੈਂਸ ਵਾਲਾ, ਵਿਜੀਲੈਂਸ ਦੇ ਮੁਖੀ ਜਿਹੜੇ ਬਦਲੇ ਗਏ ਨੇ, ਉਹਦੇ ਵਿੱਚੋਂ ਵੀ ਕਈ ਗੱਲਾਂ ਜਿਹੜੀਆਂ ਅੰਦਰ ਖਾਤਿਓਂ ਨਿਕਲ ਰਹੀਆਂ ਨੇ ਕਿ ਵਿਜੀਲੈਂਸ ਦੇ ਜਿਹੜੇ ਚੀਫ ਆ ਉਹ ਗੁੱਸੇ ਦਾ ਸ਼ਿਕਾਰ ਇਸ ਕਰਕੇ ਬਣੇ ਕਿ ਇੱਕ ਤੇ ਭਾਰਤ ਭੂਸ਼ਣ ਆਸ਼ੂ, ਸੁੰਦਰ ਸ਼ਾਮ ਅਰੋੜਾ, ਇਹਨਾਂ ਦੇ ਖਿਲਾਫ ਬਣਾਏ ਮੁਕੱਦਮੇ ਇਹਨਾਂ ਦੇ ਡਿੱਗ ਪਏ।
ਜੀ। ਹੂੰ ਜੀ।
ਸਰਕਾਰ ਦੀ ਬਹੁਤ ਜ਼ਿਆਦਾ ਫਜ਼ੀਹਤ ਹੋਈ ਇਸ ਮਾਮਲੇ 'ਚ, ਬੇਇੱਜ਼ਤੀ ਹੋਈ।
ਬਿਲਕੁਲ। ਹੂੰ
ਤੇ ਦੂਜੀ ਚੀਜ਼ ਇਹ ਵੀ ਆ ਕਿ ਵਿਜੀਲੈਂਸ ਦੇ ਵਿੱਚ ਕਹਿੰਦੇ ਕਿ ਇੱਕ ਨੈਟਵਰਕ ਇਸ ਤਰ੍ਹਾਂ ਦਾ ਬਣਿਆ ਜਿਹੜਾ ਖੁਦ ਵਸੂਲੀ ਦਾ ਧੰਦਾ ਕਰ ਰਿਹਾ ਸੀਗਾ।
ਹੂੰ
ਇਹ ਇੱਕ ਬਹੁਤ ਵੱਡੀ ਚਰਚਾ ਹੈ ਜੀ।
ਜੀ, ਇਹ ਫੈਕਟ, ਇਹ ਗੱਲ ਵੀ ਆ ਰਹੀ ਸੀ ਬਾਹਰ, ਬਿਲਕੁਲ।
ਹਾਂਜੀ, ਇਹ ਇੱਕ ਬਹੁਤ ਵੱਡੀ ਚਰਚਾ ਹੈ।
ਹੂੰ ਜੀ ਜੀ।
ਇਸ ਦਰਮਿਆਨ ਸਾਰੇ ਜੋ ਪ੍ਰਕਰਨ ਵਾਪਰ ਰਹੇ ਨੇ ਉਹਦੇ ਵਿੱਚ ਇਹ ਬਹੁਤ ਵੱਡੀ ਗੱਲ ਹੈ ਕਿ ਜਿਵੇਂ ਆਪਾਂ ਈਡੀ ਵਾਲੇ ਦੇਖੇ, ਕਈ ਥਾਵਾਂ ਤੇ ਉਹਨਾਂ ਨੇ ਆਪਣਾ ਨੈਟਵਰਕ ਚਲਾਉਣਾ ਸਟਾਰਟ ਕਰ ਦਿੱਤਾ।
ਹੂੰ
ਇੱਥੇ ਵਿਜੀਲੈਂਸ ਵਾਲੇ ਜਿਹੜੇ ਸੀਗੇ ਕੁਛ ਕਹਿ ਲਓ ਕਿ ਉਹ ਕਥਿਤ ਤੌਰ ਤੇ ਮਤਲਬ ਕਿ ਜਿਵੇਂ ਕਾਰੋਬਾਰੀ ਹੈ, ਉਹਨਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਤੋਂ ਵਸੂਲੀ ਪਏ ਕਰਦੇ ਸਨ।
ਜੀ। ਹੂੰ, ਮਤਲਬ ਆਪਦੀ ਇੱਕ ਵੱਖਰੀ ਕਹਿ ਲਓ ਤੋਰ ਬਣਾ ਲੈਂਦੇ ਆ, ਆਪਦਾ ਵੱਖਰਾ ਹੀ ਟਰੈਕ ਬਣਾ ਲੈਂਦੇ।
ਬਿਲਕੁਲ ਜੀ, ਉਹਨਾਂ ਨੇ ਆਪਦੀ ਪੈੜ ਵੱਖਰੀ ਬਣਾ ਲਈ ਹੈ।
ਹੂੰ।
ਤੋ ਇਹ ਆਪਣੇ ਆਪ ਦੇ ਵਿੱਚ ਕਹਿ ਲਓ ਇੱਕ ਹੋਰ ਬਹੁਤ ਵੱਡਾ ਮਾਮਲਾ ਬਣਦਾ।
ਜੀ।
ਸੋ ਇਸ ਕਰਕੇ
ਵੈਸੇ ਸਵਾਲ ਜਿਹਾ ਵੀ ਮੰਨਦਾ, ਮਾਫ ਕਰਨਾ ਮਿੰਟੂ ਜੀ, ਮੈਂ ਤੁਹਾਨੂੰ ਰੋਕ ਲਿਆ ਵਿੱਚੋਂ, ਕਿ ਇਹਨਾਂ ਨੂੰ ਪ ਪਹਿਲਾਂ ਕਿਉਂ ਨਹੀਂ ਪਤਾ ਲੱਗਦਾ? ਅਚਾਨਕ ਜਦੋਂ ਐਕਸ਼ਨ ਕਰਦੇ ਆ, ਪਹਿਲਾਂ ਕਿਉਂ ਨਹੀਂ ਮਾੜਾ ਮੋਟਾ ਪਤਾ ਲੱਗਦਾ ਵੀ ਇੰਨਾ ਕੁਝ ਹੋ ਰਿਹਾ ਹੁਣ?
ਨਹੀਂ, ਵਿਜੀਲੈਂਸ ਦੇ ਵਿੱਚ ਅਜਿਹਾ ਚੱਲ ਰਿਹਾ ਹੋਵੇ ਤੇ ਵਿਜੀਲੈਂਸ ਦੂਜੀ ਸਾਰੀ ਵਿਜੀਲੈਂਸ ਤੇ ਕਰਪਟ ਨਹੀਂ ਹੈ ਨਾ, ਤਾਂ ਦੂਜਿਆਂ ਨੂੰ ਕਿਉਂ ਨਹੀਂ ਪਤਾ ਲੱਗਿਆ?
ਹੂੰ। ਜੀ ਜੀ।
ਸਵਾਲ ਤੁਹਾਡਾ ਬਿਲਕੁਲ ਜਾਇਜ਼ ਹੈ, ਜਾਣੇ ਹੁੰਦੇ।
ਹੂੰ, ਬਿਲਕੁਲ। ਹੂੰ।
ਫਿਰ ਇਹਨਾਂ ਦੇ ਕੋਲ ਹੋਰ ਇੰਟੈਲੀਜੈਂਸੀ ਵੀ ਹੁੰਦੀ ਹੈ ਕਿ ਅਜਿਹਾ ਹੋ ਰਿਹਾ ਸੀਗਾ।
ਜੀ।
ਪਰ ਆਪਾਂ ਜੋੜ ਰਹੇ ਹਾਂ ਉਸ ਗੱਲ ਨੂੰ ਕਿ ਹੋ ਸਕਦਾ ਇਹਨਾਂ ਸਾਰੀਆਂ ਚੀਜ਼ਾਂ ਦਾ ਇੱਥੇ ਨਿਵਾਰਨ ਨਾ ਹੋਇਆ ਹੋਵੇ ਤੇ ਫਿਰ ਉੱਤੇ Arvind Kejriwal ਕੋਲ ਗਈਆਂ ਨੇ ਗੱਲਾਂ, ਤੇ Arvind Kejriwal ਕੋਲ ਹੁਣ ਬਚਿਆ ਕੀ ਆ?
ਹੂੰ।
ਬਚਿਆ ਤੇ ਕੁਝ ਵੀ ਨਹੀਂ, ਲੈ ਦੇ ਕੇ ਪੰਜਾਬ ਹੈ ਨਾ।
ਬਿਲਕੁਲ, ਉਹ ਸਪੀਕਰ ਦਾ, ਕੈਮਰੇ ਦਾ ਮੂੰਹ ਬਸ ਇੱਧਰ ਨੂੰ ਹੀ ਹੈ ਹੁਣ।
ਉਹ ਇਹੀ ਆ ਕਿ ਬਸ ਇੱਕ ਵਾਰੀ ਕੀ ਹੁੰਦਾ ਕਿ ਮੈਸੇਜ ਜਚਾਉਣਾ ਹੁੰਦਾ ਹੈ ਨਾ ਲੋਕਾਂ 'ਚ ਕਿ ਲਓ ਜੀ ਇਹਨਾਂ ਨੇ ਤੇ ਕੰਮ ਖਿੱਚ ਦਿੱਤਾ, ਇਹਨਾਂ ਨੇ ਤੇ ਆਹ ਕਰ ਦਿੱਤਾ, ਇਹਨਾਂ ਨੇ ਤੇ ਆਹ ਕਰ ਦਿੱਤਾ। ਸੋ ਇਸ ਕਰਕੇ ਇਹ ਆ ਕਿ ਹੋ ਸਕਦਾ ਕਿ ਉਤਲੇ ਲੈਵਲ ਤੋਂ ਹੀ ਇਹਨਾਂ ਨੂੰ ਸੰਦੇਸ਼ ਆਇਆ ਹੋਵੇ, ਸੁਨੇਹਾ ਆਇਆ ਹੋਵੇ ਕਿ ਭਾਈ ਆਹ ਕੰਮ ਕਰੋ, ਖਿੱਚੋ।
ਜੀ। ਹੂੰ। ਹੂੰ।
ਤਾਂ ਇਹਦੇ ਨਾਲ ਕੀ ਹੁੰਦਾ ਕਿ ਜਦੋਂ ਇਸ ਤਰ੍ਹਾਂ ਦੇ ਹਾਈ ਪ੍ਰੋਫਾਈਲ ਮਾਮਲੇ ਹੁੰਦੇ ਆ ਸੁਖਮ ਸਾਹਿਬ, ਤਾਂ ਘੱਟੋ ਘੱਟ ਇਹ ਹੁੰਦਾ ਕਿ ਲੋਕਾਂ ਦਾ ਧਿਆਨ ਸਾਰੀਆਂ ਚੀਜ਼ਾਂ ਤੋਂ ਹਟ ਜਾਂਦਾ ਹੈ।
ਜੀ।
ਸਰਕਾਰ ਦੀ ਸਫਲਤਾ ਅਸਫਲਤਾ ਤੋਂ ਹਟ ਕੇ ਚਰਚਾ ਇਸ ਗੱਲ ਦੀ ਚੱਲਦੀ ਹੈ ਕਿ ਜੀ ਆਹ ਵੇਖੋ ਜੀ ਫਲਾਣਾ ਫੜਿਆ ਗਿਆ, ਫਲਾਣੀ ਥਾਂ ਤੇ ਆ ਚੱਲਦਾ, ਨਾਲੇ ਲੋਕ ਇਹ ਕਰੀ ਜਾਂਦੇ ਆ ਕਿ ਫਲਾਣਾ ਥਾਣੇਦਾਰ ਆ ਲਈ ਜਾਂਦਾ ਜੀ, ਫਲਾਣੀਆਂ ਤਹਿਸੀਲਾਂ 'ਚ ਆ ਹੋਈ ਜਾਂਦਾ, ਨਾਲੇ ਉਹ ਚਰਚਾਵਾਂ ਕਰੀ ਜਾਂਦੇ ਆ।
ਹੂੰ। ਬਿਲਕੁਲ। ਹੂੰ, ਉਹ ਬੈਲੈਂਸ ਜਿਹਾ ਬਣਿਆ ਰਹਿੰਦਾ ਹੈ।
ਹਾਂਜੀ ਹਾਂਜੀ ਹਾਂਜੀ, ਬਸ ਇਹੋ ਆ ਜੀ।
ਜੀ ਜੀ। ਬਿਲਕੁਲ। ਰਾਜ ਕੁਮਾਰ ਜੀ ਕਹਿ ਰਹੇ ਕਿ ਇੱਕ ਅਖਬਾਰ ਦੇ ਵਿੱਚ ਪੜ੍ਹਿਆ ਸੀ ਕਿ ਵਿਜੀਲੈਂਸ ਬਿਊਰੋ ਵਾਲੇ ਵੀ ਕਹਿੰਦੇ ਕੇਸ ਦੀ ਸਹੀ ਜਾਂਚ ਨਹੀਂ ਕਰਦੇ, ਕਹਿੰਦੇ ਪੈਸੇ ਇਕੱਠੇ ਕਰਦੇ ਨੇ ਤੇ ਡਰਾ ਕੇ ਕਾਰੋਬਾਰੀਆਂ ਤੋਂ ਪੈਸੇ ਲੈਂਦੇ, ਇੱਕ ਨੈਕਸਸ ਚਲਾ ਰਹੇ ਆ। ਇੱਧਰ ਨਰਿੰਦਰ ਜੀ ਕਹਿ ਰਹੇ ਨੇ ਕਿ ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਨੇ ਕਹਿੰਦੇ ਉਹਨਾਂ ਨੂੰ ਹੀ ਪਾਸੇ ਕਰਤਾ, ਜਿਨ੍ਹਾਂ ਨੇ ਮਿਹਨਤ ਕਰਕੇ ਕਹਿੰਦੇ ਉਹਨਾਂ ਨੂੰ ਐਮ ਐਲ ਏ ਬਣਾਇਆ ਸੀ। ਖੈਰ।
ਉਹ ਕਹਿੰਦੇ ਹੋਣੇ ਕਿ ਮਿਹਨਤੀ ਲੋਕਾਂ ਦਾ ਕੀ ਕੰਮ ਆ, ਠੀਕ ਹੈ ਨਾ ਜੀ, ਵੀ ਤੁਸੀਂ ਤੇ ਹੁਣ ਵੀ ਮੈਨੂੰ ਤੇ ਮਸਾਂ ਕੁਰਸੀ ਮਿਲੀ ਹੈ, ਤੁਹਾਨੂੰ ਪਾਰਟੀ ਤੇ ਕੋਈ ਹੋਰ ਮਿਲ ਜੂਗੀ ਮਿਹਨਤ ਕਰਨ ਵਾਸਤੇ, ਤੁਸੀਂ ਤੇ ਮਿਹਨਤ ਹੀ ਕਰਨੀ ਹੈ, ਤੁਹਾਡਾ ਕੀ ਹੈ, ਕਰੀ ਚੱਲੋ ਬਸ।
ਜੀ ਜੀ ਜੀ। ਹੂੰ, ਬਿਲਕੁਲ, ਮਿਹਨਤ ਹੀ ਕਰਨੀ ਹੈ, ਕਿਤੇ ਵੀ ਕਰ ਲਓ। ਜੀ।
ਮਿਹਨਤੀ ਲੋਕਾਂ ਦਾ ਅੱਜ ਕੱਲ੍ਹ ਇਹੋ ਮੁੱਲ ਪੈਂਦਾ ਹੈ ਜੀ।
ਹੂੰ ਜੀ। ਨਿਰਮਲ ਜੀ ਕਹਿ ਰਹੇ ਨੇ ਕਿ ਹੁਣ ਕੇਜਰੀਵਾਲ ਕਿਸ ਆਧਾਰ ਤੇ ਕਹਿੰਦੇ ਪੰਜਾਬ ਦੇ ਐਮ ਐਲ ਏ ਜਾਂ ਹਲਕਾ ਇੰਚਾਰਜਾਂ ਨੂੰ ਬੁਲਾ ਰਹੇ ਹਨ। ਖੈਰ, ਇਹ ਤੇ ਆਪਾਂ ਨੂੰ ਪਤਾ ਹੀ ਹੈ ਕਿ ਭਾਈ ਉੱਤੋਂ ਤੇ ਉਹ ਪਹਿਲਾਂ ਤੋਂ ਹੀ ਖੇਡ ਰਹੇ ਸੀਗੇ ਸਾਰਾ ਕੁਛ, ਪਰ ਹੁਣ ਥੋੜ੍ਹੇ ਜਿਹੇ ਜ਼ਿਆਦਾ ਵਿਹਲੇ ਹੋ ਗਏ ਨੇ, ਜ਼ਿਆਦਾ ਫ੍ਰੀ ਹੋ ਗਏ ਆ। ਜਗਤਾਰ ਸਰਾਂ ਜੀ ਕਹਿ ਰਹੇ ਨੇ ਕਿ ਸਿਸੋਦੀਆ ਸਾਹਿਬ ਉਹ ਟੀ ਵੀ ਵੇਖ ਕੇ ਮੋਰ ਤਰ੍ਹਾਂ ਰੋ ਲਿਆ ਕਰੂਗਾ ਕਹਿੰਦੇ ਹੁਣ।
ਨਹੀਂ, ਉਹ ਮੇਰੇ ਖਿਆਲ ਦੇ ਨਾਲ ਇਹਨਾਂ ਨੂੰ ਪੰਗਾ ਨਾ ਨਾ ਪੈ ਜਾਵੇ। ਜੇ ਪੀ ਡਬਲਿਊ ਡੀ ਦਾ ਜਿੱਦਾਂ ਨੇਗੀ ਕਹਿੰਦਾ ਹੈ ਕਿ ਪੀ ਡਬਲਿਊ ਡੀ ਦਾ ਸਮਾਨ ਹੈ, ਸਰਕਾਰੀ ਸਮਾਨ ਹੈ, ਉਹਨਾਂ ਨੇ ਪਰਚਾ ਕਟਾ ਦੇਣਾ ਜੀ ਇਹਨਾਂ ਤੇ।
ਹੂੰ। ਜੀ ਜੀ ਜੀ।